ਜਿਆਦੇ ਚੰਗਾ ਨੋਕਰਾਂ ਘੋੜਾ ਦਿਖਾਉਣ ਲੱਗੇ ਆ ਜਿਹਦੀ ਸਟੱਡ ਸਰਵਿਸ ਦੀ ਫੀਸ ਬਹੁਤ ਜ਼ਿਆਦੇ ਘੱਟ ਆ ਇਹ ਜਿਹੜਾ ਤੁਸੀਂ ਸਾਹਮਣੇ ਸਕਰੀਨ ਤੇ ਘੋੜਾ ਦੇਖ ਰਹੇ ਹੋ ਨਾ ਇਹ ਹਾਥੀ ਘੋੜੇ ਦਾ ਪੋਤਾ ਹੈਗਾ ਤੇ ਹਾਈਟ ਇਹਦੀ 68 ਇੰਚ ਆ ਉਮਰ ਇਹਦੀ ਤਕਰੀਬਨ 5 ਕੁ ਸਾਲ ਦੇ ਲਗਭਗ ਆ ਬਣਤਰਾਂ ਤੁਸੀਂ ਇਹਦੀਆਂ ਚੈੱਕ ਕਰੋ ਲੈਂਥ ਲੈਂਥ ਬਹੁਤ ਜ਼ਿਆਦੇ ਆ ਮਜ਼ਬੂਤ ਬੜਾਗਾ ਅੰਗਾਂ ਪੈਰਾਂ ਦਾ ਮਜ਼ਬੂਤ ਬੜਾ ਮੂ ਮਹਾਂਦਰੇ ਦਾ ਬੜਾ ਸੋਹਣਾ ਇਹਦੇ ਮੜਾ ਇਹਨਾਂ ਕੰਨ ਕੰਨੀ ਨਿਗਾ ਮਾਰੋ ਸ਼ਕੀਨ ਛੋਟਾ ਕੁੰਡੀ ਵਾਲਾ ਕੰਨਾ ਕੰਨ ਬਹੁਤ ਜ਼ਿਆਦਾ ਛੋਟਾ ਇਹਦੀ ਜਿਹੜੀ ਸਟੱਡ ਸਰਵਿਸ ਦੀ ਫੀਸ ਆ ਬਾਈ ਨੇ ਸਿਰਫ 15000 ਰੁਪਿਆ ਰੱਖੀ ਆ ਸੋ ਜਿਹੜੇ ਹਿਸਾਬ ਨਾਲ ਇਹਦੀ 66 ਇੰਚ ਹਾਈਟ ਆ ਲਾਈਨ ਵੀ ਚੰਗੀ ਆ ਕਿਉਂਕਿ ਇਹਦੀ ਮਾਂ ਜਿਹੜੀ ਉਹ ਵੀ ਚੰਗੀ ਹਾਈਟ ਦੀ ਸੋਹਣੀ ਨੁਕਰੀ ਘੋੜੀ ਆ ਤੇ ਤਾਂ ਕਰਕੇ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ 15000 ਰੁਪਿਆ ਹੈ ਡੀ ਹਾਈਟ ਦੇ ਘੋੜੇ ਦੀ ਜਾਇ ਜਾ ਕੇ ਨਜਾਇਜ਼ ਸੋ ਜਿਹੜਾ ਵੀ ਕੋਈ ਭਰਾ ਸਟੱਡ ਸਰਵਿਸ ਲੈਣਾ ਚਾਹੁੰਦਾ ਰਿਜ਼ਲਟ ਇਹਦੇ ਬਹੁਤ ਜੰਗਿਆਏ ਵਿਆ ਨਾਮ ਰੱਖਿਆ ਬਾਈ ਨੇ ਇਹਦਾ ਦਲੇਰ ਸੋ ਜਿਹੜਾ ਵੀ ਕੋਈ ਭਰਾ ਦਲੇਰ ਦੀ ਸਟੱਡ ਸਰਵਿਸ ਲੈਣਾ ਚਾਹੁੰਦਾ ਤਾਂ ਬਾਈ ਚਮਕੌਰ ਦਾ ਕੰਟੈਕਟ ਨੰਬਰ ਨੋਟ ਕਰ ਲੋ 6367709529 ਇਸ ਨੰਬਰ ਤੇ ਕਾਲ ਕਰਕੇ ਤੁਸੀਂ ਸਟੱਡ ਸਰਵਿਸ ਬਾਰੇ ਕੋਈ ਵੀ ਗੱਲਬਾਤ ਜਦੋਂ ਘੋੜੀ ਮੇਟ ਕਰਾਉਣੀ ਆ ਤਾਂ ਫੋਨ ਲਾ ਸਕਦੇ ਹੋ ਗੰਗਾ ਨਗਰ ਏਰੀਆ ਬਾਈ ਦਾ ਗੰਗਾ ਨਗਰ ਤੋਂ ਤਕਰੀਬਨ 10 ਕਿਲੋਮੀਟਰ ਅੱਗੇ ਪਿੰਡ ਪੈਂਦਾਗਾ ਅਕਾਂ ਵਾਲੀ ਉੱਥੇ ਬਾਈ ਚਮਕੌਰ ਦੇ ਕੋਲੇ ਇਹ ਘੋੜਾ ਸੋ ਕਮੈਂਟ ਕਰਕੇ ਲਾਜ਼ਮੀ ਦੱਸਿਓ ਵੀ ਘੋੜਾ ਤੁਹਾਨੂੰ ਦਲੇਰ ਕਿਵੇਂ ਦਾ ਲੱਗਿਆ ਤੇ ਬਾਕੀ ਲੈਂਥ ਲੌਂਥ ਕੁਆਲਿਟੀ ਵਾਈਜ਼ ਘੋੜਾ ਮੈਨੂੰ ਬਹੁਤ ਵਧੀਆ ਲੱਗਿਆ ਗਰਦਨ ਦੀ ਲੰਬਾਈ ਪਿੱਠਪੁੜੇ ਦਾ ਬਹੁਤ ਜ਼ਿਆਦਾ ਚੰਗਾ ਬਰੀਕੀਆਂ ਵੀ ਨੇ ਮਜ਼ਬੂਤ ਵੀ ਆ ਘੋੜਾ ਹਾਈਟ ਸੱਪਣ ਬਰੀਕੀਆਂ ਕਦ ਕਾਠ ਮਜ਼ਬੂਤੀ ਤਕਰੀਬਨ ਸਾਰੀਆਂ ਗੱਲਾਂ ਇਸ ਘੋੜੇ ਦੇ ਵਿੱਚ ਹੈਗੀਆਂ ਨੇ ਇਹਦੇ 5-7 ਰਿਜ਼ਲਟ ਵੀ ਆਏ ਵੇ ਆ ਬੱਚੇ ਬਹੁਤ ਸ਼ਾਨਦਾਰ ਦਿੱਤੇ ਨੇ ਸੋ ਜੇ ਕੋਈ ਭਰਾ ਸਟੱਡ ਸਰਵਿਸ ਲੈਣਾ ਚਾਹੁੰਦਾਗਾ ਤਾਂ ਬਾਈ ਚਮਕੌਰ ਨੂੰ ਫੋਨ ਲਾ ਲਿਓ 15000 ਰੁਪਇਆ ਬਹੁਤ ਨਾਰਮਲ ਫੀਸ ਆਜ ਗੱਲ ਦੇ ਟਾਈਮ ਦੇ ਵਿੱਚ ਜੇ ਆਪਾਂ ਅੰਦਾਜ਼ਾ ਲਾ ਲਈਏ ਤੇ ਬਾਕੀ ਉਹਦੇ 'ਚ ਤੁਸੀਂ ਇਸ ਗੱਲ ਦਾ ਫਿਕਰ ਨਾ ਕਰਿਓ ਵੀ ਸਟੱਡ ਸਰਵਿਸ ਵਾਸਤੇ ਘੋੜਾ ਇੱਕ ਜਾਂ ਦੋ ਵਾਰੀ ਛੱਡੇ ਜਾਊ ਤੁਸੀਂ ਬੇਫਿਕਰ ਹੋ ਕੇ ਆਪਣੀ ਮਰਜ਼ੀ ਨਾਲ ਜਿੰਨਾ ਟਾਈਮ ਘੋੜੀ ਗੱਭਣ ਨਹੀਂ ਰਹਿੰਦੀ ਉਹਨਾ ਟਾਈਮ ਤੱਕ ਘੋੜੀ ਦੁਬਾਰੀ ਵੀ ਮੇਟ ਕਰਾ ਸਕਦੇ ਹੋ ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ ਸੋ ਨੰਬਰ ਕਰ ਲਓ ਨੋਟ ਆਪਾਂ ਸਕਰੀਨ ਦੇ ਉੱਤੇ ਮੈਂਸ਼ਨ ਕੀਤਾ ਵਿਆ ਘੋੜਾ ਸੋਹਣਾ ਬਹੁਤ ਜ਼ਿਆਦਾ 68 ਇੰਚ ਹਾਈਟ ਬਹੁਤ ਹੋ ਜਾਂਦੀ ਆ ਸੋ ਕੁਆਲਟੀ ਵਾਈਜ਼ ਵੀ ਚੰਗਾਗਾ ਘੋੜਾ ਸਾਫ ਸੁਥਰਾ ਘੋੜਾ ਦਾ ਕੋਈ ਸਪੌਟ ਨਹੀਂ ਛਿਪਕੇ ਤੋਂ ਰਹਤਾ ਛਿਪਕੇ ਫਲਕਾਰੀ ਤੋਂ ਰਹਤਾ ਸੋ ਕਾਲ ਕਰ ਲਿਓ ਜਿਹੜੇ ਵੀ ਕਿਸੇ ਭਰਾ ਨੇ ਸਟੱਡ ਸਰਵਿਸ ਲੈਣੀ ਹੋਈ ਇਸ ਚੀਜ਼ ਦਾ ਤੁਸੀਂ ਲਾਭ ਉਠਾਓ 15000 ਰੁਪਏ ਦੇ ਵਿੱਚ ਹੈ ਜਿਹੜੀ ਇਹਦੀ ਸਰਵਿਸ ਆਪਣਾ ਦੋਸਤੋ ਦਲੇਰ ਦੀ ਧੰਨਵਾਦੀ